ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ? KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਨਦੀ ਪਾਰ ਕੁਟੀਆ ਸਵਾਮੀ ਜੀ ਤੋਂ, ਜੋ ਕਿ ਪੀਜੀਆਈ ਚੰਡੀਗੜ੍ਹ ਦੇ ਵਿੱਚ ਹਰ ਬੁੱਧਵਾਰ ਜਾਂਦਾ ਹੈ ਲੰਗਰ। ਸਵਾਮੀ ਜੀ ਦੇ ਜੋ ਭਗਤ ਨੇ ਹਰ ਬੁੱਧਵਾਰ ਸੋ ਉੱਥੇ ਪੀਜੀਆਈ ਦੇ ਅੱਗੇ ਜੋ ਲੰਗਰ ਲੱਗਦੇ ਹਨ, ਉੱਥੇ ਸ਼ਾਮ ਦੇ ਟਾਈਮ ਠੀਕ ਪੰਜ ਵਜੇ ਗੱਡੀ ਇੱਥੋਂ ਕੁਟੀਆ ਤੋਂ ਰਵਾਨਾ ਹੋ ਜਾਂਦੀ ਹੈ। ਸੋ ਉੱਥੇ ਜਾ ਕੇ ਲੰਬੀ ਕਤਾਰ ਦੇ ਵਿੱਚ ਲਾਈਨਾਂ ਲੱਗਦੀਆਂ ਨੇ। ਸੋ ਦੇਖਦੇ ਹਾਂ ਜੋ ਇਲਾਜ ਕਰਾਉਣ ਦੇ ਲਈ ਉੱਥੇ ਆਉਂਦੇ ਨੇ ਵਿਚਾਰੇ, ਜਿਨ੍ਹਾਂ ਤੋਂ ਰੋਟੀ ਕੰਟੀਨ ਦੇ ਵਿੱਚ ਮਹਿੰਗੀ ਹੋਣ ਕਾਰਨ ਨਹੀਂ ਲਈ ਜਾਂਦੀ, ਸੋ ਉਹਨਾਂ ਦੀ ਸੇਵਾ ਦੇ ਵਿੱਚ ਇਹ ਲੰਗਰ ਜਾਂਦਾ ਹੈ। ਸਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਪੀਜੀਆਈ ਚੰਡੀਗੜ੍ਹ ਦੀਆਂ। ਸੋ ਇਹ ਦੇਖਣ ਦੇ ਲਈ ਜੁੜੇ ਰਹੋ ਤੁਸੀਂ KURALI NEWS channel ਦੇ ਨਾਲ।
ਲੱਗਦਾ ਜੀ ਨਿਆਰਾ ਸਭ ਤੋਂ, ਦੁਆਰਾ ਇਹਨਾਂ ਦਾ ਪਿਆਰਾ ਸਭ ਤੋਂ।
ਜੈ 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 ਜੈ। ਜੈ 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 ਜੈ।
ਲੱਗਦਾ ਜੀ ਨਿਆਰਾ ਸਭ ਤੋਂ, ਦੁਆਰਾ ਇਹਨਾਂ ਦਾ ਪਿਆਰਾ ਸਭ ਤੋਂ।
ਜੈ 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 ਜੈ।
ਪਲਾਂ ਚ ਮਸਲੇ ਹੱਲ ਕਰ ਦਿੰਦੇ, ਛੱਡੇ ਅਧੂਰੇ ਨੇ, ਨਾ ਛੱਡੇ ਅਧੂਰੇ ਨੇ। ਨਦੀਆਂ ਪਾਰਾ ਬੈਠੇ ਸਤਿਗੁਰ ਸ਼ਿਵ ਦਾ ਰੂਪ ਪੂਰੇ ਨੇ।
ਨਦੀਆਂ ਪਾਰਾ ਬੈਠੇ ਸਤਿਗੁਰ ਸ਼ਿਵ ਦਾ ਰੂਪ ਪੂਰੇ ਨੇ।
ਨਦੀਆਂ ਪਾਰਾ ਬੈਠੇ ਸਤਿਗੁਰ ਸ਼ਿਵ ਦਾ ਰੂਪ ਪੂਰੇ ਨੇ। ਦੇ ਕੇ ਆਪਣਾ ਨਾਮ ਸਹਾਰਾ ਸਭ ਨੂੰ ਤਾਰੀ ਜਾਂਦੇ ਨੇ।
ਸਭ ਨੂੰ ਤਾਰੀ ਜਾਂਦੇ ਨੇ, ਸਭ ਨੂੰ ਤਾਰੀ ਜਾਂਦੇ ਨੇ।
ਸਤਿਗੁਰ ਮੇਰੇ ਬੜੇ ਪਿਆਰੇ, ਕਾਜ ਸਵਾਰੀ ਜਾਂਦੇ ਸਭ ਦੇ।
ਕਾਜ ਸਵਾਰੀ ਜਾਂਦੇ ਸਭ ਦੇ, ਕਾਜ ਸਵਾਰੀ ਜਾਂਦੇ ਨੇ।
ਜੋ ਪਾ ਲੈਂਦੇ ਇਹਨਾਂ ਦੇ ਨਾਲ ਪਿਆਰ ਅਗੂੜੇ ਨੇ, ਹੋ ਪਿਆਰ ਅਗੂੜੇ ਨੇ। ਨਦੀਆਂ ਪਾਰਾ ਬੈਠੇ ਸਤਿਗੁਰ ਸ਼ਿਵ ਦਾ ਰੂਪ ਪੂਰੇ ਨੇ।
ਨਦੀਆਂ ਪਾਰਾ ਬੈਠੇ ਸਤਿਗੁਰ ਸ਼ਿਵ ਦਾ ਰੂਪ ਪੂਰੇ ਨੇ।
ਨਦੀਆਂ ਪਾਰਾ ਬੈਠੇ ਸਤਿਗੁਰ ਸ਼ਿਵ ਦਾ ਰੂਪ ਪੂਰੇ ਨੇ।
ਜੋ ਲੜ ਇਸ ਦਾ ਫੜ ਲੈਂਦੇ ਭਵ ਸਾਗਰ ਤੋਂ ਤਰ ਜਾਂਦੇ ਨੇ।
ਭਵ ਸਾਗਰ ਤੋਂ ਤਰ ਜਾਂਦੇ ਨੇ, ਭਵ ਸਾਗਰ ਤੋਂ ਤਰ ਜਾਂਦੇ ਨੇ।
ਸ਼ੀਸ਼ ਝੁਕਾਂਦੇ ਵਿੱਚ ਚਰਨਾਂ ਦੇ ਜੋ ਦਰ ਆ ਖੜ ਜਾਂਦੇ ਨੇ।
ਜੋ ਦਰਿਆ ਖੜ ਜਾਂਦੇ ਨੇ, ਜੋ ਦਰਿਆ ਖੜ ਜਾਂਦੇ ਨੇ।
ਅੰਗ ਸੰਗ ਸਭ ਦੇ ਰਹਿੰਦੇ ਨੇ ਜੀ ਹਾਜ਼ਰ ਹਜੂਰੇ ਨੇ, ਉਹ ਹਾਜ਼ਰ ਹਜੂਰੇ ਨੇ। ਨਦੀਆਂ ਪਾਰਾ ਬੈਠੇ ਸਤਿਗੁਰ ਸ਼ਿਵ ਦਾ ਰੂਪ ਪੂਰੇ ਨੇ।
ਨਦੀਆਂ ਪਾਰਾ ਬੈਠੇ ਸਤਿਗੁਰ ਸ਼ਿਵ ਦਾ ਰੂਪ ਪੂਰੇ ਨੇ।
ਨਦੀਆਂ ਪਾਰਾ ਬੈਠੇ ਸਤਿਗੁਰ ਸ਼ਿਵ ਦਾ ਰੂਪ ਪੂਰੇ ਨੇ। ਮੇਰੇ ਸੋਹਣੇ ਸਤਿਗੁਰੂ ਜੀ ਦੀ ਜਿੰਨੀ ਸਿਫਤ ਮੈਂ ਕਰਦਾ ਜਾਵਾਂ,
ਕਿੰਨੀ ਸਿਫਤ ਮੈਂ ਕਰਦਾ ਜਾਵਾਂ, ਕਿੰਨੀ ਸਿਫਤ ਮੈਂ ਕਰਦਾ ਜਾਵਾਂ।
ਬਿਨ ਮੰਗਿਆ ਹੀ ਤਾਈਓ ਇਹਦੇ ਕੋਲੋਂ ਝੋਲੀਆਂ ਭਰਦਾ ਜਾਵਾਂ।
ਕੋਲੋਂ ਝੋਲੀਆਂ ਭਰਦਾ ਜਾਵਾਂ, ਕੋਲੋਂ ਝੋਲੀਆਂ ਭਰਦਾ ਜਾਵਾਂ।
ਕਰ ਲਈ ਸਾਡੀ ਹਾਜ਼ਰੀ ਤਾਂ ਮਨਜ਼ੂਰੇ ਨੇ, ਮਨਜ਼ੂਰੇ ਨੇ। ਨਦੀਆਂ।